ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਗੁਰੂ ਮਾਰਸਲ ਆਰਟ ਅਕੈਡਮੀ ਭਵਾਨੀਗੜ੍ਹ ਵੱਲੋਂ ਸੁਨਾਮੀ ਸੋਸਾਇਟੀ ਦੇ ਸਹਿਯੋਗ ਨਾਲ ਪਿਛਲੇ 15 ਦਿਨ ਇੱਕ ਆਤਮ ਰੱਖਿਆ ਮੁਫਤ ਕੈਂਪ ਲਗਾਇਆ ਗਿਆ ਜਾ ਰਿਹਾ ਹੈ, ਜਿਵੇਂ ਕਿ ਸੀਨੀਅਰ ਕੋਚ ਗੁਰਤੇਜ ਸਿੰਘ ਭਵਾਨੀਗੜ੍ਹ ਦੀ ਅਗਵਾਈ ਵਿੱਚ ਇਹ ਕੋਚ ਹਰਸ਼ਦੀਪ ਕੌਰ, ਕੋਚ ਕਮਲਦੀਪ ਕੌਰ ਅਤੇ ਅਮਨਦੀਪ ਕੌਰ ਅਤੇ ਹਰਮਨ ਕੌਰ ਖਿਡਾਰੀਆਂ ਨੂੰ ਮੁਫਤ ਕੋਚਿੰਗ ਦੀ ਆਤਮ ਰੱਖਿਆ ਜੌਹਰ ਸਿਖਾਏ ਗਏ। ਇਹਨਾਂ ਕੋਚ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਲਈ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੇ ਵਿੱਚ ਕਿ ਸੁਨਾਮੀ ਸੋਸਾਇਟੀ ਦੇ ਜਨਰਲ ਸਕੱਤਰ ਪਰਮਜੀਤ ਸਿੰਘ ਸ਼ਰਮਾ ਉਚੇਚ ਤੌਰ ਤੇ ਪਹੁੰਚੇ ਤੇ ਕੋਚ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ। ਉਹਨਾਂ ਨੇ ਬੱਚਿਆਂ ਨੂੰ ਖੇਡ ਲਈ ਪ੍ਰੇਰਿਤ ਹੋਣ ਲਈ ਜ਼ੋਰ ਦਿੱਤਾ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜੂਡੋ ਕਰਾਟੇ ਸਿਖਾਏ ਜਾ ਰਹੇ ਹਨ, ਕਿਉਂਕਿ ਬੱਚਿਆਂ ਨੂੰ ਅੱਜ ਦੇ ਸਮੇਂ ਦੀ ਸਭ ਤੋਂ ਲੋੜ ਲੜਕੀਆਂ ਨੂੰ ਜ਼ਿਆਦਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੋ ਸਮਾਂ ਚੱਲ ਰਿਹਾ ਹੈ, ਕਿਉਂਕਿ ਆਤਮ ਨਿਰਭਰ ਹੋਣਾ ਆਪਣੇ ਆਪ ਦੀ ਇੱਕ ਬਹੁਤ ਵੀ ਵਧੀਆ ਗੱਲ ਹੈ। ਜਿੱਥੇ ਕਿ ਉਹਨਾਂ ਨੇ ਗੱਲਬਾਤ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਕਿ ਆਤਮ ਰੱਖਿਆ ਕੈਂਪ ਸਫਲਤਾ ਸ਼ਹਿਰ ਭਵਾਨੀਗੜ੍ਹ ਦੇ ਸੀਨੀਅਰ ਕੋਚ ਗੁਰਤੇਜ ਸਿੰਘ ਦੀ ਅਗਵਾਈ ਦੇ ਵਿੱਚ ਇਹ ਹੋਇਆ। ਕੋਚ ਹਰਦੀਪ ਕੌਰ ਦੇ ਨਾਲ ਨਾਲ ਉਹਨਾਂ ਨੇ ਲਗਾਤਾਰ 15 ਦਿਨ ਨਿਸਵਾਰਥ ਆਤਮ ਰੱਖਿਆ ਟ੍ਰੇਨਿੰਗ ਦਿੱਤੀ ਗਈ। ਇਸ ਕੈਂਪ ਲਗਭਗ 65 ਦੇ ਕਰੀਬ ਬੱਚਿਆਂ ਨੇ ਜਿੱਥੇ ਇਹਦੇ ਵਿੱਚ ਪਾਰਟੀਸਪੇਟ ਕੀਤਾ, ਉੱਥੇ ਮਾਤਾ ਪਿਤਾ ਤੋਂ ਇਲਾਵਾ ਮਾਤਾ ਪਿਤਾ ਵੀ ਆਪ ਆਉਂਦੇ ਨਜ਼ਰ ਆਏ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਜਿੱਥੇ ਅੱਜ ਦੇ ਵਿੱਚ ਕੋਈ ਪਹਾੜਾਂ ਵਿੱਚ ਸੈਰ ਕਰਨ ਜਾਂਦਾ, ਕੋਈ ਕਿਤੇ, ਦੇਖੋ ਬੱਚਿਆਂ ਵੱਲੋਂ ਆਪ ਕਰਕੇ ਦਿਖਾਏ ਜਾ ਰਹੇ ਹਨ, ਜਿਵੇਂ ਟ੍ਰੇਨਿੰਗ ਦੇ ਵਿੱਚ ਗੁਰਤੇਜ ਸਿੰਘ ਕੋਚ ਨੇ ਸਿਖਾਏ ਹਨ। ਕਿਉਂਕਿ ਗੱਲ ਕਰੀਏ ਤਾਂ ਇਹਨਾਂ ਨੇ ਪਿੱਛੇ ਵੀ ਜਿੱਥੇ ਖੇਡਾਂ ਦੇ ਵਿੱਚ ਬੱਚੇ ਭਾਗ ਲੈਂਦੇ ਹਨ, ਕਿਉਂਕਿ ਸਪੋਰਟਸ ਦੇ ਨਾਲ ਨਾਲ ਅੱਜ ਦੇ ਸਮੇਂ ਦੀ ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿੱਥੇ ਉਪਰਾਲੇ ਕੀਤੇ ਜਾ ਰਹੇ ਹਨ, ਇਹੋ ਜਿਹੇ ਉਪਰਾਲਿਆਂ ਦੇ ਨਾਲ ਨਸ਼ਿਆਂ ਨੂੰ ਬੱਚਿਆਂ ਤੋਂ ਦੂਰ ਰੱਖਿਆ ਜਾਂਦਾ ਹੈ। ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਮਾਪੇ। ਕੀ ਨਾਮ ਹੈ ਜੀ?
ਲਾਡੀ ਸ਼ਰਮਾ ਜੀ।
ਲਾਡੀ ਸ਼ਰਮਾ ਜੀ, ਅਸੀਂ ਦੇਖਿਆ ਪਿੱਛੇ ਵੀ ਆਪਣੇ ਭਵਾਨੀਗੜ੍ਹ ਦਾ ਬੜਾ ਨਾਮ ਹੋਇਆ ਪੂਰੇ ਪੰਜਾਬ ਦੇ ਵਿੱਚ। ਕਿਵੇਂ ਦੇਖਦੇ ਹੋ ਇਸ ਵਾਰ 15 ਦਿਨ ਦਾ ਜਿਹੜਾ ਕੈਂਪ ਲਾਇਆ ਗਿਆ?
ਬਹੁਤ ਵਧੀਆ ਜੀ। ਪਹਿਲਾਂ ਤਾਂ 15 ਤੋਂ ਲੈ ਕੇ 30 ਤੱਕ ਦਾ ਜਿਹੜਾ ਕੈਂਪ ਆ ਗੇਮ ਵਾਸਤੇ ਜਿਹੜਾ ਲਾਇਆ ਹੈ, ਔਰ ਬੱਚਿਆਂ ਨੂੰ ਇਹਦੇ ਵਿੱਚ ਨਾ ਵਧੀਆ ਐਕਟਿਵ ਅਤੇ ਵਧੀਆ ਸਿੱਖਣ ਨੂੰ ਬੱਚਿਆਂ ਨੂੰ ਮਿਲ ਰਿਹਾ ਜੀ।
ਕਿਵੇਂ ਦੇਖਦੇ ਹੋ ਜੀ ਬੱਚੇ ਨੇ ਜਿਸ ਨੂੰ ਜਿਵੇਂ ਲੋਕ ਬੱਚੇ ਸ਼ਹਿਰ ਬਾਹਰ ਜਾਂਦਾ ਹੈ, ਕੋਈ ਧਾਰਮਿਕ ਸਥਾਨਾਂ 'ਤੇ ਜਾ ਰਿਹਾ ਜਾਂ ਪਹਾੜਾਂ 'ਤੇ ਘੁੰਮਣ ਜਾ ਰਿਹਾ, ਪਰ ਇੱਥੇ 15 ਦਿਨ ਦਾ ਕੈਂਪ ਲੱਗਿਆ ਤੇ ਬੱਚੇ ਨੇ ਬਹੁਤ 65 ਤਕਰੀਬਨ ਉੱਪਰ ਪਾਰਟੀਸਪੇਟ ਕੀਤਾ ਬੱਚੇ ਨੇ, ਕਿਵੇਂ ਦੇਖਦੇ?
ਇਹਦੇ ਵਿੱਚ ਸਰ ਜਿਵੇਂ ਮੰਨ ਲਓ ਜੀ 15 ਦਿਨ ਦਾ ਕੈਂਪ ਲਾਇਆ, ਹੁਣ ਮੇਰਾ ਬੇਟਾ ਜੀ ਉਹ ਵੀ ਇਹਦੇ ਵਿੱਚ ਗੇਮ ਦੇ ਵਿੱਚ ਲੱਗਿਆ ਹੋਇਆ। ਹੁਣ ਗੇਮ ਦੇ ਵਿੱਚ ਲਾ ਕੇ ਉਹ ਬੱਚਾ ਇਵੇਂ ਐਕਟਿਵ ਹੋ ਰਿਹਾ ਹੈ ਕਿ ਉਹਦਾ ਇੰਨਾ ਇੰਟਰਸਟ ਵਧਿਆ ਕਿ ਮੈਨੂੰ ਕਹਿੰਦਾ, "ਪਾਪਾ, ਮੈਨੂੰ ਉਰੇ ਲਾ ਕੇ ਰੱਖਿਓ," ਹੈ ਨਾ। ਅਤੇ ਸਰ ਨਸ਼ੇ ਤੋਂ ਬੱਚਾ ਦੂਰ ਰਹਿੰਦਾ, ਮੋਬਾਈਲਾਂ ਤੋਂ ਬੱਚਾ ਖਾਸ ਕਰਕੇ, ਕਿ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਜਿਹੜੀ ਬੱਚੇ ਦੀ ਜਿਹੜੀ ਬਿਮਾਰੀ ਆ ਉਹ ਮੋਬਾਈਲ ਦੀ ਆ, ਹੈ ਨਾ ਜੀ। ਜਿਵੇਂ ਹੁਣ ਗੇਮਸ ਦੇ ਵਿੱਚ ਬੱਚਾ ਲੱਗਦਾ ਅਤੇ ਇਹ ਜਿਹੜੀ ਗੰਦੀਆਂ ਹਰਕਤਾਂ ਹੁੰਦੀਆਂ ਨੇ, ਇਸ ਗੰਦੀਆਂ ਹਰਕਤਾਂ ਤੋਂ ਬੱਚਾ ਦੂਰ ਹੁੰਦਾ ਸਰ।
ਹਾਂ, ਕੀ ਕਹੋਗੇ ਵੀ ਇੱਥੇ ਬੱਚੇ ਵੱਧ ਤੋਂ ਵੱਧ ਭਾਗ ਲੈਣ ਆ ਕੇ?
ਬਿਲਕੁਲ ਜੀ, ਆਉਣ ਅਤੇ ਸਭ ਕੁਝ ਦੇਖਣ, ਦੇਖਦੇ ਨਾਲ ਰਿਸਪੋਂਸ ਜੋ ਹੈ ਵਧੀਆ ਮਿਲਦਾ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਸ਼ਦੀਪ ਕੌਰ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਭਵਾਨੀਗੜ੍ਹ ਦੀ ਰਹਿਣ ਵਾਲੀ ਹਾਂ ਜੀ।
ਅੱਜ ਉਰੇ ਤੁਸੀਂ ਕਾਹਦੀ ਦਿਖਾ ਰਹੇ ਹੋ ਬੱਚਿਆਂ ਨੂੰ ਸਿੱਖਿਆ?
ਇਹ ਸੈਲਫ ਡਿਫੈਂਸ ਦੀ ਡੈਮੋ ਦਿਖਾਈ ਸੀ ਬੱਚਿਆਂ ਲਈ। 15 ਦਿਨਾਂ ਦਾ ਸੈਲਫ ਡਿਫੈਂਸ ਦਾ ਫ੍ਰੀ ਕੈਂਪ ਲਗਾਇਆ ਗਿਆ ਸੀ ਭਵਾਨੀਗੜ੍ਹ ਵਿਖੇ, ਕੋਚ ਗੁਰਤੇਜ ਸਿੰਘ ਜੀ ਨੇ ਲਗਾਇਆ ਸੀ।
ਤੇ ਕਿੰਨੇ ਕੁ ਬੱਚਿਆਂ ਨੇ ਇਹ 'ਚ ਪਾਰਟੀਸਪੇਟ ਕਰਿਆ ਤੇ ਕਿੰਨੇ ਕੁ ਬੱਚਿਆਂ ਨੇ ਇਹਦੇ ਸ਼ੌਕ ਨਾਲ ਸਿੱਖਿਆ ਜੀ?
ਇੱਥੇ ਬੱਚਿਆਂ ਨੇ ਕਾਫੀ ਲਗਨ ਨਾਲ, ਆਪਣੀ ਮਿਹਨਤ ਨਾਲ ਆਪਣੀ ਪ੍ਰੈਕਟਿਸ ਕੀਤੀ ਹੈਗੀ। ਜੋ ਵੀ ਸੀ ਬੱਚੇ ਕੋਚਾਂ ਦੁਆਰਾ ਸਿਖਾਇਆ ਗਿਆ, ਬੱਚਿਆਂ ਨੇ ਪੂਰੀ ਲਗਨ ਦੇ ਨਾਲ ਉਹਨੂੰ ਸਿੱਖਿਆ ਹੈਗਾ ਅਤੇ ਅੱਗੇ ਵੀ ਬੱਚੇ ਕਾਫੀ ਗੇਮ ਕਰਨ ਦੇ ਲਈ ਰੈਡੀ ਹੋਏ ਨੇ।
ਇਹਨਾਂ ਵਿੱਚ ਜ਼ਿਆਦਾ ਲੜਕੀਆਂ ਨੇ ਭਾਗ ਲਿਆ ਜਾਂ ਬੱਚੇ ਮੁੰਡਿਆਂ ਨੇ?
ਲੜਕੇ ਅਤੇ ਲੜਕੀਆਂ ਦੋਨੋਂ ਹੀ ਸੀ ਜੀ।
ਲੜਕੀਆਂ ਮੈਨੂੰ ਲੱਗਾ ਵੀ ਕਾਫੀ ਜ਼ਿਆਦਾ ਨੇ ਇਸ ਵਾਰ।
ਹਾਂਜੀ, ਲੜਕੀਆਂ ਲਈ ਥੋੜ੍ਹਾ ਜ਼ਿਆਦਾ ਜ਼ਰੂਰੀ ਹੈਗਾ, ਤਾਂ ਲੜਕੀਆਂ ਲਈ ਪੇਰੈਂਟਸ ਵਧੀਆ ਦੇਖ ਕੇ ਵਧੀਆ ਚੀਜ਼ ਹੋ ਰਹੀ ਹੈਗੀ, ਆਪਣੇ ਪੇਰੈਂਟਸ ਆਪਣੇ ਬੱਚਿਆਂ ਨੂੰ ਗਾਈਡ ਕਰਦੇ ਨੇ ਗੇਮ ਦੇ ਲਈ ਤੁਸੀਂ ਕਰਨਾ ਹੈਗਾ।
ਇਹਦੇ ਨਾਲ ਕੋਈ ਗੇਮ ਵੀ ਖੇਡ ਸਕਦੇ ਚੀਜ਼ ਨਾਲ?
ਹਾਂਜੀ, ਬਿਲਕੁਲ, ਇਹ ਗੇਮਾਂ ਨੈਸ਼ਨਲ ਇੰਟਰਨੈਸ਼ਨਲ ਤੱਕ ਹੁੰਦੀਆਂ ਨੇਗੀਆਂ। ਇੱਥੇ ਪ੍ਰੈਕਟਿਸ ਕਰਕੇ ਇਹ ਸਿਰਫ ਇੱਕ ਬੇਸਿਕ ਸੀ, ਬੱਚਿਆਂ ਨੂੰ ਸੈਲਫ ਡਿਫੈਂਸ ਲਈ ਸਿਖਾਇਆ ਗਿਆ ਸੀ, ਆਪਣੇ ਆਪ ਦੀ ਕਿਵੇਂ ਉਹ ਰੱਖਿਆ ਕਰ ਸਕਦੇ ਨੇਗੇ, ਸਪੈਸ਼ਲੀ ਗਰਲਸ ਦੇ ਲਈ। ਅਤੇ ਜੇ ਆਪਾਂ ਗੱਲ ਕਰੀਏ ਗੇਮਸ ਦੀ ਤਾਂ ਨੈਸ਼ਨਲ ਇੰਟਰਨੈਸ਼ਨਲ 'ਤੇ ਖੇਡਣ ਲਈ ਉਹ ਆਪਣੀ ਪ੍ਰੈਕਟਿਸ ਹੋਣੀ ਚਾਹੀਦੀ ਹੈਗੀ, ਉਹ ਪਰਸਨਲ ਕੋਚਿੰਗ ਹੁੰਦੀ ਹੈ ਜੀ।
ਉਹਦੇ ਲਈ ਤੁਸੀਂ ਦੇਖਿਆ ਵੀ ਕੋਈ ਖੇਡ ਕੇ ਆਏ ਨੇ ਪਹਿਲਾਂ ਆਪਣੇ ਬੱਚੇ?
ਹਾਂਜੀ, ਬਿਲਕੁਲ, ਕੋਚ ਗੁਰਤੇਜ ਸਿੰਘ ਜੀ ਨੇ ਸਾਡੇ, ਇਹਨਾਂ ਨਾਲ, ਇਹਨਾਂ ਦੇ ਬਤੌਰ ਅਸੀਂ ਇੰਟਰਨੈਸ਼ਨਲ ਖੇਡ ਕੇ ਆਏ ਆਂਗੇ। ਇੰਟਰਨੈਸ਼ਨਲ ਦੇ ਵਿੱਚ ਗੋਲਡ ਮੈਡਲ ਨੇ ਸਾਡੇ ਵਧੀਆ, ਨੈਸ਼ਨਲ ਲੈਵਲ 'ਤੇ ਵੀ ਖੇਡ ਕੇ ਆਏ, ਇੰਟਰਨੈਸ਼ਨਲ 'ਤੇ ਵੀ ਬਹੁਤ ਬੱਚੇ ਖੇਡ ਕੇ ਆਏ ਨੇ।
ਅਗਰ ਗੱਲ ਕਰੀਏ ਬੱਚਿਆਂ ਨੂੰ ਹੋਰ ਖੇਡਣ ਦੀ ਲੋੜ ਹੈ, ਬੱਚਿਆਂ ਨੂੰ ਸਭ ਨੂੰ ਸਕੂਲਾਂ ਸਪੋਰਟ ਆਪਾਂ ਕਿਵੇਂ ਕਰੀਏ?
ਸਕੂਲਾਂ ਦੇ ਵਿੱਚ ਵੀ ਸਰਕਾਰ ਵੱਲੋਂ ਜਿਹੜੀ ਗ੍ਰਾਂਟ ਆਉਂਦੀ ਹੈਗੀ, ਉੱਥੇ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈਗੀ ਸੈਲਫ ਡਿਫੈਂਸ ਦੀ, ਅਤੇ ਉੱਥੇ ਵੀ ਅਸੀਂ ਦਿੰਦੇ ਹੈਗੇ। ਉੱਥੇ ਵੀ ਵਧੀਆ ਬੱਚੇ ਕਾਫੀ, ਗਰਲਸ ਸਪੈਸ਼ਲੀ ਗਰਲਜ਼ ਲਈ ਆਉਂਦੀ ਹੈ, ਤਾਂ ਗਰਲਜ਼ ਦੇ ਵਿੱਚ ਜਿਹੜੇ ਗਵਰਨਮੈਂਟ ਸਕੂਲ ਹੁੰਦੇ ਨੇ, ਉੱਥੇ ਜ਼ਿਆਦਾ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ।
ਤੇ ਹੋਰ ਕੀ ਕਹੋਗੇ ਬੱਚਿਆਂ ਨੂੰ ਵੀ ਤੁਹਾਡੇ ਵਾਂਗੂ ਹੋਰ ਬੱਚੇ ਆਉਣ ਤੇ ਜੇ ਪਾਰਟੀਸਪੇਟ ਕਰਨ?
ਹਾਂਜੀ, ਬਿਲਕੁਲ, ਬੱਚਿਆਂ ਨੂੰ, ਸਪੈਸ਼ਲੀ ਗਰਲਜ਼ ਨੂੰ, ਮੈਂ ਵਾਰ-ਵਾਰ ਗਰਲਜ਼ ਨੂੰ ਹੀ ਕਹੂੰਗੀ, ਸਪੈਸ਼ਲੀ ਖੇਡਣ ਲਈ ਤਾਂ ਮਤਲਬ ਸਾਰਿਆਂ ਨੂੰ ਬਹੁਤ ਲੋੜ ਹੈਗੀ, ਬੋਆਏਜ਼ ਐਂਡ ਗਰਲਜ਼ ਲਈ ਖੇਡਣਾ ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ, ਇੰਡੀਆ ਲਈ ਮੈਡਲ ਜਿੱਤ ਕੇ ਲੈ ਕੇ ਆਉਣ ਦੀ ਜ਼ਰੂਰਤ ਹੈਗੀ। ਜੋ ਤਾਂ ਹੋਊਗਾ ਜੇ ਬੱਚੇ ਪਹਿਲਾਂ ਪੇਰੈਂਟਸ ਗਾਈਡ ਕਰਨਗੇ, ਪੇਰੈਂਟਸ ਨੂੰ ਕੋਈ ਗਾਈਡ ਕਰਨ ਵਾਲਾ ਹੋਊਗਾ, ਉਹਨਾਂ ਨੂੰ ਗੇਮ ਬਾਰੇ ਪਤਾ ਹੋਊਗਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਕ੍ਰਿਸ਼ਨ ਹੈ ਜੀ ਅਤੇ ਸੁਨਾਮੀ ਸੁਸਾਇਟੀ ਦਾ ਮੈਂ ਜਨਰਲ ਸਕੱਤਰ ਹਾਂ। ਇੱਥੇ ਭਵਾਨੀਗੜ੍ਹ ਵਿਖੇ ਬਹੁਤ ਵਧੀਆ ਉਪਰਾਲਾ ਗੁਰੂ ਮਾਰਸ਼ਲ ਆਰਟ ਅਕੈਡਮੀ ਵੱਲੋਂ ਕੀਤਾ ਗਿਆ ਸੁਨਾਮੀ ਸੁਸਾਇਟੀ ਦੇ ਸਹਿਯੋਗ ਨਾਲ। ਇੱਕ 15 ਦਿਨਾਂ ਦਾ ਕੈਂਪ ਬੱਚਿਆਂ ਨੂੰ ਆਤਮ ਰੱਖਿਆ ਸਿਖਾਉਣ ਲਈ ਲਾਇਆ ਗਿਆ, ਜਿਹੜਾ ਕਿ ਬਹੁਤ ਸਕਸੈਸ ਰਿਹਾ। ਲਗਭਗ 65 ਯਾਨੀ ਕਿ 65 ਬੱਚੇ ਦੇ ਕਰੀਬ ਇਹਦੇ ਵਿੱਚ ਭਾਗ ਲਿਆ ਬੱਚਿਆਂ ਨੇ ਅਤੇ ਲਗਾਤਾਰ ਉਹਨਾਂ ਨੇ 15 ਦਿਨ ਇਸ ਕੈਂਪ ਦਾ ਫਾਇਦਾ ਲਿਆ। ਅਤੇ ਜੋ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹੀ ਸਾਡਾ ਵੀ ਮੰਤਵ ਹੈ ਵੀ ਬੱਚੇ ਸਾਡੇ ਜਿਹੜੇ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਾਂ ਵੱਲ ਉਤਸ਼ਾਹਿਤ ਹੋਣ। ਸੁਨਾਮੀ ਸੁਸਾਇਟੀ ਸਾਡੀ, ਪਿੱਛੇ ਸਾਡੇ ਬੈਨਰ ਲੱਗਿਆ, ਉਹਦੇ ਉੱਤੇ ਵੀ ਸਾਡਾ ਇਹੀ ਮੰਤਵ ਹੈ।
ਸਰ, ਅਸੀਂ ਦੇਖਦੇ ਹਾਂ ਵੀ ਬੱਚੇ ਦੇ ਨਸ਼ਿਆਂ ਨਾਲ ਬਹੁਤ ਜ਼ਿਆਦਾ ਉਹ ਨੇ। ਜੇ ਅਸੀਂ ਦੇਖੀਏ ਵੀ ਸਪੋਰਟਸ ਦੇ ਨਾਲ ਬੱਚੇ ਨੂੰ ਨੌਕਰੀਆਂ ਵਗੈਰਾ ਵੀ ਮਿਲਦੀਆਂ ਨੇ, ਹੋਰ ਬਹੁਤ ਕੋਟੇ ਨੇ ਸਿਸਟਮ ਦੇ, ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ ਜੀ, ਜੇ ਬੱਚਾ ਸਪੋਰਟਸ ਕਰਦਾ ਹੈ, ਬੱਚਾ ਖੇਡਾਂ ਵੱਲ ਆਉਂਦਾ ਹੈ, ਤਾਂ ਸਪੋਰਟਸ ਕੋਟੇ ਵਿੱਚ ਬੱਚੇ ਨੂੰ ਕਾਫੀ, ਜਿਵੇਂ ਸਕੂਲ ਵਿੱਚ ਵੀ ਮੰਨ ਲਓ ਬੱਚਾ ਸਕੂਲਾਂ ਵਿੱਚ ਖੇਡਦਾ ਹੈ, ਤਾਂ ਨੈਸ਼ਨਲ ਦੇ ਵਿੱਚ ਤਕਰੀਬਨ 25 ਨੰਬਰ ਬੱਚੇ ਨੂੰ ਮਿਲਦੇ ਨੇ। ਨੈਸ਼ਨਲ ਗੋਲਡ ਆਉਂਦਾ, ਸਿਲਵਰ ਆਉਂਦਾ, ਤਕਰੀਬਨ 23 ਨੰਬਰ ਨੇ ਤੇ ਬੱਚੇ ਦੇ ਮਤਲਬ ਰਿਜ਼ਲਟ ਵਿੱਚ ਲੱਗਦੇ ਨੇ, ਜੁੜਦੇ ਨੇ ਬੱਚੇ ਦੇ ਐਕਸਟਰਾ। ਤੇ ਬਰਾਊਨ ਆਉਂਦਾ ਤੇ 19 ਨੰਬਰ ਜੁੜਦੇ ਨੇ ਬੱਚੇ ਦੇ। ਜੇ ਬੱਚਾ ਮਤਲਬ ਸਟੇਟ ਤੱਕ ਜਾਂਦਾ, ਸਟੇਟ ਗੋਲਡ ਆਉਂਦਾ ਗਾ, ਮਤਲਬ ਪਾਰਟੀਸਪੇਟ ਕਰਦਾ ਸਿਰਫ ਨੈਸ਼ਨਲ ਵਿੱਚ, ਤਾਂ ਉਹਦੇ 15 ਨੰਬਰ ਐਕਸਟਰਾ ਜੁੜਦੇ ਨੇਗੇ, ਜਿਹੜੀ ਕਿ ਉਹਦੀ ਪਰਸੈਂਟੇਜ ਨੂੰ ਬਹੁਤ ਅੱਛੇ ਲੈਵਲ ਤੱਕ ਲੈ ਜਾਂਦੇ ਨੇ। ਮੰਨ ਲਓ ਕੋਈ ਬੱਚਾ 90% ਲੈ ਰਿਹਾ ਤਾਂ ਜੇ ਉਹ 25 ਨੰਬਰ ਜੁੜ ਜਾਂਦੇ ਨੇ ਉਹਦੇ, ਤਾਂ ਉਹ ਤਕਰੀਬਨ 92 93% ਤੱਕ ਚਲੀ ਜਾਂਦੀ ਹੈ ਉਹਦੀ। ਤੇ ਬਹੁਤ
ਕਿਵੇਂ ਬੱਚਿਆਂ ਨੂੰ ਮੋਟੀਵੇਟ ਕਰੋਗੇ ਵੀ ਬੱਚੇ ਇਹ ਚੀਜ਼ਾਂ ਨੂੰ ਸਿੱਖਣ ਸਪੋਰਟਸ ਦੇ ਨਾਤੇ, ਜੇ ਕਿ ਇਹ ਗੇਮ ਹੈ ਜਾਂ ਕੋਈ ਹੋਰ ਗੇਮਾਂ ਨੇ, ਉਹਦੇ ਬਾਰੇ ਕਿਵੇਂ?
ਦੇਖੋ, ਸਪੋਰਟਸ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਇੱਕ ਚੰਗਾ ਇਨਸਾਨ ਬਣਨਾ ਸਿਖਾਉਂਦੀ ਹੈ, ਅੱਛਾ ਇਨਸਾਨ ਬਣਦਾ ਇੱਕ ਸਪੋਰਟਸ ਨਾਲ। ਦੂਸਰਾ, ਸਪੋਰਟਸ ਨਾਲ ਅੱਜ ਕੱਲ੍ਹ ਜਿੱਦਾਂ ਬੱਚੇ ਡਾਕਟਰਾਂ ਦੇ ਜਾਂਦੇ ਨੇ ਜ਼ਿਆਦਾ, ਤਾਂ ਡਾਕਟਰਾਂ ਦੇ ਜਾਣ ਦੀ ਤੁਹਾਨੂੰ ਜ਼ਰੂਰਤ ਨਹੀਂ ਪੈਣੀ। ਐਕਟਿਵ ਰਹੂਗਾ ਬੱਚਾ, ਐਕਟਿਵ ਰਹੂਗਾ ਹਮੇਸ਼ਾ ਤੁਹਾਡਾ।
ਜਿਵੇਂ ਅਗਰ ਗੱਲ ਕਰੀਏ, ਪਿਛਲੇ ਸਾਲ ਆਪਣੇ ਗੇਮਾਂ ਦੇ ਵਿੱਚ ਬੱਚੇ ਨੇ ਭਵਾਨੀਗੜ੍ਹ ਦੇ ਨੇ ਪਾਰਟੀਸਪੇਟ ਕਰਿਆ, ਗੋਲਡ ਮੈਡਲ ਵਗੈਰਾ ਤੇ ਹੋਰ ਵੀ ਜਿੱਤੇ, ਬੱਚਿਆਂ ਦਾ ਬਹੁਤ ਢੋਲ ਢਮੱਕਿਆਂ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ।
ਇਹਦਾ ਸਿਹਰਾ ਮੈਂ ਸਾਰਾ ਗੁਰੂ ਮਾਰਸਲ ਆਰਟ ਅਕੈਡਮੀ ਗੁਰਤੇਜ ਸਿੰਘ ਨੇ ਇੱਥੇ ਕੋਚ ਨੇਗੇ, ਜਿਹੜੇ ਪਿਛਲੇ ਮਤਲਬ ਕਾਫੀ ਲੰਬੇ ਸਮੇਂ ਤੋਂ ਇੱਥੇ ਸੰਘਰਸ਼ ਕਰ ਰਹੇ ਨੇਗੇ ਤੇ ਬੱਚਿਆਂ ਨੂੰ ਉਤਸ਼ਾਹਿਤ ਕਰਦੇ ਨੇ ਤੇ ਜੌਬ ਵੀ ਕਰ ਰਹੇ ਨੇ ਉਹ ਐਜ ਏ DP, ਤੇ ਉਹ ਬੱਚਿਆਂ ਨੂੰ ਬਹੁਤ ਹੀ ਆਪਦੀ ਮਿਹਨਤ ਨਾਲ ਪ੍ਰਫੁੱਲਤ ਕਰ ਰਹੇ ਨੇਗੇ। ਤੇ ਕੈਂਪ ਵੀ ਉਹਨਾਂ ਦੀ ਹੀ ਦੇਣ ਸੀ ਇੱਥੇ, ਤੇ ਉਹਨਾਂ ਦੇ ਬੱਚਿਆਂ ਨੇ ਰਲ ਕੇ ਬਹੁਤ ਵਧੀਆ 15 ਦਿਨ ਆਪਣੇ ਕੀਮਤੀ, ਜਿਹੜੇ ਲੋਕ ਪਹਾੜਾਂ ਵਿੱਚ ਘੁੰਮਣ ਜਾਂਦੇ ਨੇ, ਹੋਰ ਜਾਂਦੇ ਨੇ, ਪਰ ਉਹਨਾਂ ਨੇ ਆਪਦੇ 15 ਦਿਨ ਇੱਥੇ ਦਿੱਤੇ ਬੱਚਿਆਂ ਨੂੰ।
ਤੇ ਕਿਵੇਂ ਕਹੋਗੇ ਹੁਣ ਬੱਚਿਆਂ ਨੂੰ ਵੀ ਇੱਥੇ ਵਿੱਚ ਵੱਧ ਤੋਂ ਵੱਧ ਸਪੋਰਟ ਕਰਨ ਤੇ ਆਉਣ ਤੇ ਸਿੱਖਣ ਕੁਝ ਯੁੱਧ ਨਸ਼ਿਆਂ ਦੇ ਵਿਰੁੱਧ ਵਿੱਚ?
ਬਿਲਕੁਲ ਜੀ, ਮੈਂ ਭਵਾਨੀਗੜ੍ਹ ਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਇਸ ਤਰ੍ਹਾਂ ਦੇ ਕੈਂਪਾਂ ਨੂੰ ਜਾਂ ਇਸ ਤਰ੍ਹਾਂ ਦੇ ਜਿਹੜੇ ਕੋਚ ਨੇ ਉਹ ਕਿਸੇ 'ਚ ਨੇ, ਚਾਹੇ ਹਾਕੀ ਦਾ, ਚਾਹੇ ਫੁੱਟਬਾਲ ਦਾ ਹੈ, ਚਾਹੇ ਕਾਸੇ ਦਾ ਵੀ ਹੈ, ਉਹਨਾਂ ਨੂੰ ਕਬੱਡੀ ਦਾ ਚਾਹੇ, ਉਤਸ਼ਾਹਿਤ ਕਰਨ, ਬੱਚਿਆਂ ਨੂੰ ਉਹਨਾਂ ਕੋਲੇ ਭੇਜਣ, ਤਾਂ ਜੋ ਬੱਚੇ ਸਪੋਰਟਸ ਵੱਲ ਨੂੰ ਵਧਣ, ਤਾਂ ਜੋ ਬੱਚੇ ਤੰਦਰੁਸਤ ਰਹਿਣ ਦਿਮਾਗੀ ਤੌਰ 'ਤੇ ਵੀ ਤੇ ਫਿਜ਼ੀਕਲ ਤੌਰ 'ਤੇ ਵੀ।
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਗੁਰਤੇਜ ਜੀ, ਅਸੀਂ ਪਿਛਲੇ ਸਾਲ ਵੀ ਦੇਖਦੇ ਹਾਂ ਵੀ ਅਕੈਡਮੀ ਨੇ ਬਹੁਤ ਵਧੀਆ ਸਨਮਾਨ ਕਰਿਆ ਤੇ ਇਸ ਵਾਰ ਤੁਸੀਂ ਜੂਨ ਦੀਆਂ ਛੁੱਟੀਆਂ ਦੇ ਵਿੱਚ ਬੱਚੇ ਫੋਰਨ ਵਗੈਰਾ ਸੈਰ ਕਰਨ ਕਿਤੇ ਬਾਹਰ ਜਾਂਦੇ ਨੇ, ਪਰ ਤੁਸੀਂ 15 ਦਿਨ ਦਾ ਕੈਂਪ ਲਾਇਆ, ਕਿਵੇਂ ਰਿਹਾ ਤੇ ਕਿਵੇਂ ਬੱਚਿਆਂ ਨੂੰ ਮੋਟੀਵੇਟ ਕਰੋਗੇ ਵੀ ਬੱਚੇ ਹੋਰ ਇਹ ਚੀਜ਼ਾਂ ਦੇ ਵਿੱਚ ਪਾਰਟੀਸਪੇਟ?
ਹਾਂਜੀ ਸਰ, ਅਸੀਂ ਤਕਰੀਬਨ 14 ਤਰੀਕ ਤੋਂ ਸਟਾਰਟ ਕੀਤਾ ਸੀ ਆਪਣਾ ਸਮਰ ਕੈਂਪ ਮਾਰਸ਼ਲ ਆਰਟ ਦਾ, ਸੈਲਫ ਡਿਫੈਂਸ the, free of cost, ਤਾਂ ਕਿ ਅਸੀਂ ਉਹ ਕੈਂਪ ਇਸ ਲਈ ਸਟਾਰਟ ਕੀਤਾ ਕਿ ਜੋ ਬੱਚਿਆਂ ਨੂੰ ਗੇਮ ਬਾਰੇ ਇੰਨਾ ਪਤਾ ਨਹੀਂ, ਨੌਲੇਜ ਨਹੀਂ ਹੈਗੀ, ਤਾਂ ਬੱਚਿਆਂ ਨੂੰ ਗੇਮ ਬਾਰੇ ਥੋੜ੍ਹਾ ਪਤਾ ਲੱਗੇ ਕਿ ਗੇਮ ਕਿਸ ਲੈਵਲ ਦੀ ਆ, ਇਹਦੇ ਵਿੱਚ ਕਿਹੜਾ ਕਿਹੜਾ ਪੱਧਰ ਹੁੰਦਾ, ਜ਼ਿਲ੍ਹਾ ਪੱਧਰ ਹੁੰਦਾ, ਸਟੇਟ ਪੱਧਰ ਹੁੰਦਾ, ਨੈਸ਼ਨਲ ਲੈਵਲ ਹੁੰਦਾ ਗਾ। ਉਹਨਾਂ ਗੇਮ ਦੇ ਵਿੱਚ ਬੱਚਿਆਂ ਨੂੰ ਨੌਲੇਜ ਆਵੇ। ਅਤੇ ਸਭ ਤੋਂ ਵੱਡੀ ਗੱਲ ਜਿਹੜੀ ਜ਼ਰੂਰੀ ਹੈ ਕਿ ਜਿਵੇਂ ਗਰਲਜ਼ ਦੇ ਲਈ ਅਸੀਂ ਗਰਲਜ਼ ਨੂੰ ਟ੍ਰੇਨਿੰਗ ਦੇ ਰਹੇ ਸੀਗੇ, ਸੈਲਫ ਡਿਫੈਂਸ ਸਿਖਾ ਰਹੇ ਹਾਂ ਗਰਲਜ਼ ਦੇ ਲਈ। ਅੱਜ ਦੇ ਟਾਈਮ 'ਚ ਜੋ ਸਮਾਂ ਚੱਲ ਰਿਹਾ, ਬੜਾ ਮਾੜਾ ਸਮਾਂ ਚੱਲ ਰਿਹਾ, ਗਰਲਜ਼ ਦੇ ਲਈ ਅੱਜ ਦੇ ਟਾਈਮ 'ਚ ਸੈਲਫ ਡਿਫੈਂਸ ਮਾਰਸ਼ਲ ਆਰਟ ਦੀ ਟ੍ਰੇਨਿੰਗ ਜਿਹੜੀ ਹੋਣੀ ਬਹੁਤ ਜ਼ਰੂਰੀ ਹੈ ਜੀ।
ਸਰ, ਅਗਰ ਗੱਲ ਕਰੀਏ ਬੱਚਿਆਂ ਨੇ ਕਿੰਨੇ ਕੁ ਨੇ ਪਾਰਟੀਸਪੇਟ ਕਰਿਆ ਤੇ ਕਿੰਨੀ ਕੁ ਸਪੋਰਟ ਰਹੀ ਮਾਂ ਪੇਰੈਂਟਸ ਵੱਲੋਂ?
ਪੇਰੈਂਟਸ ਵੱਲੋਂ ਵੀ ਤਕਰੀਬਨ ਵਧੀਆ ਸਪੋਰਟ ਰਹੀ ਜੀ। ਆਪਣੇ ਸਮਰ ਕੈਂਪ ਦੇ ਵਿੱਚ 50 ਪਲੱਸ, 50 ਪਲੱਸ ਬੱਚੇ ਸੀਗੇ, ਜਿਨ੍ਹਾਂ ਦੇ ਵਿੱਚੋਂ ਬੱਚਿਆਂ ਨੇ ਤਕਰੀਬਨ 15 ਤੋਂ ਲੈ ਕੇ ਸਾਡਾ ਅੱਜ 29 ਤਰੀਕ ਤੱਕ ਸਾਡਾ ਪੂਰਾ ਸਾਥ ਦਿੱਤਾ। ਬੱਚੇ ਨੇ ਆਪਣੇ ਤਨ ਮਨ ਦੇ ਨਾਲ ਵਧੀਆ ਟ੍ਰੇਨਿੰਗ ਨੂੰ ਸਿੱਖਿਆ, ਜੋ ਜੋ ਚੀਜ਼ਾਂ ਸਿਖਾਈਆਂ ਉਹਨਾਂ ਨੇ ਸਿੱਖੀਆਂ ਅਤੇ ਵਧੀਆ, ਬਹੁਤ ਵਧੀਆ ਪਰਫੋਰਮੈਂਸ ਰਹੀ ਸਾਡੀ।
ਹਾਂ, ਬੱਚਿਆਂ ਨੂੰ ਕਿਵੇਂ ਕਹੋਗੇ? ਅੱਜ ਕੱਲ੍ਹ ਕਹਿੰਦੇ ਮੋਬਾਈਲ ਤੇ ਪੇਰੈਂਟਸ ਕਹਿੰਦੇ ਚੱਲ ਤੁਸੀਂ ਬੱਚੇ ਨੂੰ ਗੇਮ ਖੇਡ ਲਓ, ਮੋਬਾਈਲ ਤੇ ਲਾ ਦਿੰਦੇ ਨੇ, ਅਸੀਂ ਕਹਿੰਦੇ ਵੀ ਇੱਧਰਲੀ ਸਾਈਡ ਆਓ ਤੇ ਇੱਧਰ ਵੀ।
ਹਾਂਜੀ, ਮੋਬਾਇਲ ਦੇਖੋ, ਅੱਜ ਕੱਲ੍ਹ ਪੇਰੈਂਟਸ ਨੂੰ ਚਲੋ ਹੁੰਦਾ ਗਾ ਕਿ ਅਸੀਂ ਵੀ ਥੋੜ੍ਹਾ ਫਰੀ ਰਹੀਏ, ਬੱਚਿਆਂ ਨੂੰ ਸਾਈਡ 'ਤੇ ਲਾ ਕੇ ਬਿਠਾ ਦਈਏ, ਬਟ ਉਹਦੇ ਨਾਲ ਮਾਨਸਿਕ ਤੌਰ 'ਤੇ, ਫਿਜ਼ੀਕਲ ਤੌਰ 'ਤੇ ਬੱਚਾ ਡਿਸੇਬਲ ਹੁੰਦਾ ਗਾ। ਬੜਾ ਜੋ ਮਾੜਾ ਪ੍ਰਭਾਵ ਆ ਮੋਬਾਇਲ ਦਾ, ਉਹ ਆਪਣੇ ਮਾਈਂਡ 'ਤੇ ਪੈਂਦਾ ਗਾ, ਤਾਂ ਆਪਾਂ ਨੂੰ ਉਹਨਾਂ ਨੂੰ ਤੋਂ ਦੂਰ ਰੱਖਣਾ ਚਾਹੀਦਾ। ਬੱਚੇ ਨੂੰ ਜ਼ਿਆਦਾ ਤੋਂ ਜ਼ਿਆਦਾਤਰ ਫਿਜ਼ੀਕਲ ਐਕਟੀਵਿਟੀ ਨਾਲ ਜੋੜਨਾ ਚਾਹੀਦਾ ਬੱਚੇ ਨੂੰ, ਤਾਂ ਕਿ ਬੱਚਾ ਮਾਨਸਿਕ ਤੌਰ 'ਤੇ, ਫਿਜ਼ੀਕਲ ਤੌਰ 'ਤੇ ਐਕਟਿਵ ਰਹੇ।
ਅਗਰ ਜੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕਿੱਥੇ ਆਪਣੀ ਅਕੈਡਮੀ ਹੈ ਤੇ ਕਿੱਥੇ ਤੁਹਾਡੇ ਨਾਲ ਆ ਕੇ ਮਿਲ ਸਕਦੇ?
ਮੈਂ ਬੇਸਿਕਲੀ ਜੀ ਭਵਾਨੀਗੜ੍ਹ ਤੋਂ ਬਿਲੋਂਗ ਕਰਦਾ ਅਤੇ ਗੁਰੂ ਨਾਨਕ ਕਨਵੈਂਟ ਸਕੂਲ ਦੇ ਵਿੱਚ ਮੈਂ as a coach, martial art coach, as a DP duty ਕਰ ਰਿਹਾ। ਅਤੇ ਜੋ ਆਪਣੀ ਪਹਿਲਾਂ ਈਵਨਿੰਗ ਕਲਾਸ ਸੀ, ਆਪਣੇ ਬੱਚੇ ਜੋ ਮੇਰੇ ਲਈ ਗੇਮ ਨਾਲ ਕਰਦੇ ਸੀਗੇ, ਉਹ ਆਪਣੇ ਪਹਿਲਾਂ ਆਪਣੇ ਸਕੂਲ ਦੇ ਵਿੱਚ ਹੀ ਕਲਾਸ ਲੱਗਦੀ ਸੀ। ਅਤੇ ਇੱਥੇ ਸਾਨੂੰ ਦੇਖਣ ਨੂੰ ਮਿਲਿਆ ਕਿ ਬੱਚਿਆਂ ਦਾ ਜਿਹੜਾ ਉਤਸ਼ਾਹ ਬਹੁਤ ਵਧੀਆ ਦੇਖਣ ਨੂੰ ਮਿਲਿਆ। ਅਤੇ ਅਸੀਂ ਸੋਚ ਰਹੇ ਹਾਂ ਅੱਗੇ ਤੋਂ ਕਿ ਜੋ ਭਵਾਨੀਗੜ੍ਹ ਦਾ ਇੱਕ ਗੌਰਮੈਂਟ ਨੇ ਨਵਾਂ ਪਾਰਕ ਬਣਾ ਕੇ ਦਿੱਤਾ, ਤਾਂ ਅਸੀਂ ਜਿਹੜੀ ਮਾਰਸ਼ਲ ਆਰਟ ਦੀ ਕਲਾਸਾਂ ਨੇ ਅਸੀਂ 1 ਤਰੀਕ ਤੋਂ ਇੱਥੇ ਸਟਾਰਟ ਕਰਨੀਆਂ ਜਾ ਰਹੇ ਹਾਂ। ਜੋ ਵੀ ਬੱਚੇ, ਪੇਰੈਂਟਸ ਆ, ਸਾਡਾ ਵਧੀਆ ਤਰੀਕੇ ਨਾਲ ਸਾਥ ਦੇਣਗੇ। ਅਤੇ ਅਗਰ ਬੱਚੇ ਨੂੰ ਕਿਸੇ ਨੂੰ ਗੇਮ ਕਰਵਾਉਣੀ ਆ, ਜਿੱਦਾਂ ਕਿ ਸਾਡੇ ਬੱਚੇ ਤੁਸੀਂ ਜਾਣਦੇ ਹੋ ਪਹਿਲਾਂ 2025 ਦੇ ਵਿੱਚ ਇੰਡੋ ਭੂਟਾਨ ਇੰਟਰਨੈਸ਼ਨਲ ਜਾ ਕੇ ਆਏ ਨੇ, ਮੈਡਲ ਲੈ ਕੇ ਆਏ ਨੇ। ਸੀਨੀਅਰ ਬੱਚੇ ਨੇ ਹਰਸ਼ਦੀਪ ਕੌਰ, ਕਮਲਪ੍ਰੀਤ ਕੌਰ, ਹਰਮਨ as a black belt senior ਕੁੜੀਆਂ ਆਪਾਂ ਨੇ ਤਿਆਰ ਕੀਤੀਆਂ ਨੇ। ਅਤੇ ਸਾਡੀ ਕੋਸ਼ਿਸ਼ ਇਹ ਕਿ ਰਹੂਗੀ ਅਗਲੇ ਜਿਹੜੇ ਛੋਟੇ ਬੱਚੇ ਨੇ, ਸਬ ਜੂਨੀਅਰ ਬੱਚੇ ਨੇ, ਜੂਨੀਅਰ ਬੱਚੇ ਨੇ, ਉਹਨਾਂ ਨੂੰ ਵੀ ਅਸੀਂ ਇੰਟਰਨੈਸ਼ਨਲ ਲੈਵਲ ਤੱਕ ਤਿਆਰ ਕਰੀਏ।
ਤੇ ਜਿਹੜੇ ਸਮਰ ਕੈਂਪ 'ਚ ਕਿੰਨੇ ਤੋਂ ਛੋਟੇ ਤੋਂ ਲੈ ਕੇ ਕਿੱਡੀ ਉਮਰ ਤੱਕ ਦੇ ਬੱਚੇ ਨੇ ਇਹਨਾਂ ਨੇ ਪਾਰਟੀਸਪੇਟ?
ਆਪਣਾ ਜੀ 7 ਤੋਂ 8 ਸਾਲ ਦਾ ਬੱਚਾ ਗੇਮ ਦੇ ਲਈ ਸਟਾਰਟ ਆਗਾ, ਸ਼ੁਰੂ ਕਰ ਸਕਦਾ ਬੱਚਾ 7 ਤੋਂ 8 ਸਾਲ ਤੋਂ ਲੈ ਕੇ ਸੀਨੀਅਰ ਬੱਚਾ, ਸਕੂਲ ਪਲੱਸ 2 ਪਾਸ ਆਊਟ ਜਾਂ ਕਾਲਜ ਦਾ ਬੱਚਾ ਵੀ ਆਪਣੇ ਲਈ ਗੇਮ ਕਰ ਸਕਦਾ।
ਅਗਰ ਤੁਹਾਡਾ ਨੰਬਰ ਸੰਪਰਕ ਕਰਨਾ ਹੋਵੇ ਤਾਂ ਕੀ ਮੋਬਾਈਲ ਨੰਬਰ ਹੈ ਜੀ?
ਮੇਰਾ ਜੀ 9653301611, 9653301611 ਆਪਣਾ ਨੰਬਰ ਹੈ ਜੀ। ਮਾਰਸ਼ਲ ਆਰਟ ਅਕੈਡਮੀ ਦਾ ਤੇ 90568 46064, ਇਹ ਦੋਨੇ ਨੰਬਰ ਆਪਣੇ ਨੇ ਜੀ, ਇਹਨਾਂ 'ਤੇ ਕੰਟੈਕਟ ਕਰ ਸਕਦੇ ਨੇ। ਕਿਸੇ ਵੀ ਬੱਚੇ ਨੇ, ਮਾਂ ਬਾਪ ਨੇ ਕਿਸੇ ਬੱਚੇ ਨੂੰ ਪਰਸਨਲੀ ਗੇਮ ਕਰਵਾਉਣੀ ਹੋਵੇ ਤਾਂ ਆਪਾਂ ਇੱਥੇ ਆਪਣੀ ਇੱਥੇ ਗੇਮ ਪ੍ਰੋਪਰ।
ਜਿਹੜਾ ਟਾਈਮ ਰੱਖਿਆ ਜੀ, ਕਿਸ ਟਾਈਮ ਸਿਖਾਉਣਾ ਸ਼ਾਮ?
ਟਾਈਮਿੰਗ ਆਪਣੀ 5:30 ਤੋਂ ਲੈ ਕੇ 7:30 ਵਜੇ ਤੱਕ ਜੀ, 2 ਘੰਟੇ ਦੀ ਆਪਣੀ ਕਲਾਸ ਹੈਗੀ।
ਕਿਉਂਕਿ ਉਹ ਦਿਨ ਛੋਟੇ ਹੋ ਰਹੇ ਨੇ ਜੀ, ਫਿਰ ਟਾਈਮ
ਹਾਂਜੀ, ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਥੋੜ੍ਹੇ ਦਿਨ ਛੋਟੇ ਹੋ ਜਾਣਗੇ, ਸਰਦੀਆਂ ਟਾਈਮ, ਉਹਦੇ 'ਚ ਸਮੇਂ ਦੇ ਹਿਸਾਬ ਨਾਲ ਸਮਾਂ ਚੇਂਜ ਕਰ ਦਿੱਤਾ ਜਾਂਦਾ ਜੀ।